ਲਓ ਜੀ, ਜਵਾਕਾਂ ਨੇ ਬਣਾਇਆ ਘਰੇ ਫੋਨ। ਇਹ ਫੋਨ ਬਣਾਇਆ ਗੈਵੀ ਨੇ। ਤੈਂ ਬਣਾਇਆ ਬਈ?
ਹਾਂਜੀ।
ਅੱਛਾ, ਕਿਹੜਾ ਫੋਨ ਹੈ ਇਹ?
ਓਪੋ ਦਾ।
ਓਪੋ ਦਾ। ਚੱਲਦਾ ਤਾਂ ਹੈ ਨਹੀਂ। ਆਹ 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 ਕੀ ਬਣਾਇਆ?
ਇਹ ਗੁੱਠਾ ਲਾ ਕੇ ਊਂ ਲੋਕ ਵਾਲਾ।
ਅੱਛਾ, ਐ ਐ ਲੌਕ ਖੁੱਲਦਾ ਇਹਦੇ ਨਾਲ ਹੈਂ?
ਹਾਂ।
ਅੱਛਾ, ਆਹ ਕੀ ਲਿਖਿਆ? ਸੀ ਓ ਓ, ਇਹ ਕੀ ਹੈ?
ਨਾ, ਇਹ ਉਹ ਬਣਾਏ ਹੋਏ ਨੇ ਜਿੱਥੋਂ ਆਪਾਂ ਦੱਬ ਕੇ ਉਹ ਲਾਉਂਦੇ ਹੁੰਦੇ ਆ।
ਅੱਛਾ, ਆਹ ਫੋਨ ਵਾਲਾ।
ਹੂੰ।
ਠੀਕ ਹੈ, ਕੈਮਰੇ ਵਾਲਾ ਹੈ।
ਹੂੰ।
ਆਹ ਆ ਕੀ ਆ? ਇੰਸਟਾਗ੍ਰਾਮ ਵਾਲਾ,
WhatsApp, WhatsApp.
WhatsApp ਆਹ।
ਆ YouTube।
ਠੀਕ ਹੈ। ਆ ਦਿਲ ਜਿਲਾ ਪਿਆ, ਕਿਆ ਲਿਖ, ਆ ਕੀ ਲਿਖਿਆ?
ਮੋਮ ਡੈਡ।
ਹਾਂ, ਮੋਮ ਡੈਡ। ਲਓ ਜੀ, ਵੱਡਾ ਹੋ ਕੇ ਸੱਚੀ ਮੁੱਚੀ ਦੇ ਫੋਨ ਬਣਾਇਆ ਕਰੇਗਾ?
ਹਾਂ।
ਅੱਛਾ, ਚੱਲ ਠੀਕ ਹੈ ਫਿਰ।
ਚਲੋ।
ਸਾਰਿਆਂ ਨੂੰ ਕਹਦੇ ਕਹਦੇ ਮੇਰੀ ਵੀਡੀਓ ਭਾਈ ਲਾਈਕ ਕਰ ਦਿਓ, ਨਾਲੇ ਸ਼ੇਅਰ ਕਰ ਦਿਓ।
ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਨਾਲੇ ਸ਼ੇਅਰ ਕਰ ਦਿਓ।
ਸ਼ੇਅਰ ਕਰ ਦਿਓ। ਚੱਲ ਠੀਕ ਹੈ ਬਾਈ। ਲਓ ਜੀ, ਉਹ ਫ- ਗੈਵੀ ਨੇ ਬਣਾਇਆ ਸੀ, ਆ ਨੂਰ ਨੇ ਬਣਾਇਆ ਕਵਰ ਤੋਂ, ਪੁਰਾਣੇ ਫੋਨਾਂ ਦੇ ਕਵਰ ਤੋਂ। ਤੈਂ ਬਣਾਇਆ?
ਹਾਂਜੀ।
ਆ ਉਹ ਬੈਠ ਗਿਆ ਉਹ, ਉਹਨੇ ਵੀ ਬਣਾ ਰੱਖਿਆ, ਇਹਨੇ ਵੀ ਬਣਾ ਰੱਖਿਆ। ਜਦੋਂ ਕੋਈ ਛੁੱਟੀ ਹੁੰਦੀ ਆ ਤਾਂ ਫਿਰ ਇੱਦਾਂ ਨਵੀਆਂ ਨਵੀਆਂ ਕਾਢਾਂ ਕੱਢੀਆਂ ਜਾਂਦੀਆਂ ਨੇ।
ਹੂੰ।
ਹੈ ਓਏ।